ਕੰਘਾ ਫੇਰੀ ਆਪਾਂ, ਸਿਰ 'ਚ ਤਾਂ ਕੰਘਾ ਘੁੰਮ ਜੂਗਾ, ਇਹ 'ਚ ਸਾਲਾ ਕੰਘਾ ਵੀ ਨਹੀਂ ਲੰਘਣਾ, ਇੰਨਾ ਸਰੀਆ ਪਾਉਣਾ ਹੁੰਦਾ ਜੀ।
ਕਿਆ ਵੀਰੇ?
ਆਹ ਸਰੀਆ।
ਦੁਬਾਰਾ ਦੱਸੀਂ।
ਮੈਂ ਕਿਹਾ ਜਿਹੜੇ ਆਪਾਂ ਸਿਰ 'ਚ ਕੰਘਾ ਫੇਰਦੇ ਆ ਨਾ, ਉਹ ਆਪਣੇ ਸਿਰ 'ਚ ਤਾਂ ਕੰਘਾ ਫਿਰ ਜਾਂਦਾ ਹੈ।
ਹਾਂ ਹਾਂ।
ਹਾਂ। ਇਹ ਤਾਂ ਸਾਲਾ ਕੰਘਾ ਵੀ ਨਹੀਂ ਲੰਘਣਾ, ਇੰਨਾ ਸੰਘਣਾ ਸਰੀਆ ਪੈ ਰਿਹਾ ਜੀ।
ਬਹੁਤ ਉਹ ਆ। ਉਹੀ ਮੈਂ ਦੇਖਦਾ, ਜਾਲੇ ਜਾਲ, ਪੌੜੀਆਂ ਹੀ ਪੌੜੀਆਂ।
ਮੈਂ ਕਿਹਾ ਜੀ, ਜਿੰਨਾ ਵੱਢ ਹੁੰਦਾ ਨਾਲ ਦੀ ਨਾਲ ਫਿੱਟ ਹੋਣਾ, ਦੇਖ ਲਓ।
ਬਹੁਤ ਉਹ ਆ।
ਜੇ ਕੋਈ ਮਾੜੀ ਜਿਹੀ ਵੀ ਗਲਤੀ ਹੋ ਗਈ, ਉਹਨੇ ਜਦੇ ਢਵਾ ਦੇਣਾ।
ਅੱਛਾ।
ਦੁਬਾਰਾ ਫੇਰ ਤਿਆਰ ਹੋਊਗਾ ਜੀ, ਐਂ ਨਹੀਂ ਹੈਗਾ ਕੋਈ।
ਐਂ ਲੱਗਦਾ ਜਿਵੇਂ ਜਹਾਜ਼ ਨਹੀਂ ਹੁੰਦਾ ਸਾਲਾ।
ਹਾਂਜੀ, ਹਾਂਜੀ।
ਸ਼ਿਪ ਬਣ ਰਿਹਾ ਹੁੰਦਾ।
ਹਾਂਜੀ।
ਸਮੁੰਦਰੀ ਜਹਾਜ਼।
ਹਾਂਜੀ।
ਉਹ ਲੱਗਦਾ ਸਾਲਾ।
ਉਹ ਪਰਲਿਆਂ ਨੇ ਉਰਲੇ ਪਾਸੇ ਆ ਕੇ ਮਿਲਾਉਣਾ ਜੀ, ਇੱਧਰਲਿਆਂ ਨੇ ਪਰੇ ਨੂੰ ਜਾਣਾ।
ਇਹ ਫਿਰ ਨਹਿਰ ਨੂੰ ਬੰਦ ਥੋੜ੍ਹਾ ਥੋੜ੍ਹਾ ਉਹ ਕਰਦੇ ਹੋਣੇ ਹਨਾ?
ਨਹੀਂ ਜੀ ਨਹੀਂ, ਆਹ ਜਿਹੜੀ ਆਪਣੇ ਇੱਕਣੇ ਮਿਲਾ ਲੈਣਾ, ਹਾਂਜੀ।
ਉੱਪਰ ਉੱਪਰੇ ਮਿਲਾ ਦੇਣਾ। ਜਿਹੜਾ ਲੋਹੇ ਦਾ ਆਹ ਢਾਂਚਾ, ਇਹ ਨਾਲ ਜਾਈ ਜਾਂਦਾ ਉਹਦੇ।
ਨਾਲ ਨਾਲ ਜਾਈ ਜਾਂਦਾ ਜੀ, ਨਾਲ ਇਹਨਾਂ ਨੇ ਸਰੀਆ ਬੀੜੀ ਜਾਣਾ, ਨਾਲ ਦੀ ਨਾਲੇ ਮਾਲ ਪਈ ਜਾਣਾ ਜੀ ਕੰਕਰੇ 'ਚ।
ਜਿਹੜਾ ਪੱਕਾ ਹੋ ਗਿਆ, ਉਹਨੇ ਅੱਗੇ ਤੁਰ ਪੈਣਾ।
ਅੱਗੇ ਤੁਰ ਪੈਣਾ ਜੀ।
ਅੱਛਾ।
ਹੁਣ ਕੱਲ੍ਹ ਮਾਲ
ਥੱਲੇ ਤਾਂ ਪਾਣੀ ਦਾ ਟੱਚ ਏ ਨਹੀਂ ਹੋਣਾ।
ਨਾ ਜੀ ਨਾ, ਨਾ। ਹੁਣ ਕੱਲ੍ਹ ਮਾਲ ਪੈ ਗਿਆ ਜੀ ਸਾਡਾ।
ਜਾਣੀ ਕਿ ਆਹ ਪਿੱਲਰ ਬਣ ਗਏ, ਗੱਭੇ ਨਹੀਂ ਬਣਨੇ।
ਨਾ ਜੀ ਨਾ। ਅੱਛਾ। ਇੱਥੇ ਵੀ ਗੱਭੇ ਨਹੀਂ ਜੀ ਬਣਨੇ, ਇੱਥੇ ਵੀ ਇਹਨਾਂ ਨਾਲ ਇੱਕਣੇ ਮਿਲਣਾ।
ਇੱਥੇ ਤਾਂ ਉੱਪਰੇ।
ਇਹਨਾਂ ਨਾਲ ਮਿਲਾ ਹੋਊਗਾ ਜੀ।
ਅੱਛਾ। ਦੇਖ ਲੈ ਹੈ ਸਿਸਟਮ ਵੀ, ਜਾਣੀ ਕਿ ਥੱਲੇ ਤਾਂ ਪਾਣੀ ਰੋਕਣਾ ਨਹੀਂ, ਕੁਛ ਨਹੀਂ ਕਰਨਾ।
ਕੁਛ ਨਹੀਂ ਕਰਨਾ ਜੀ।
ਉਹ ਉੱਪਰੇ ਜਾ ਰਿਹਾ ਸਾਰਾ ਬਾਈ ਜੀ, ਆਹ ਦੇਖ ਲਓ, ਇਹ ਉੱਪਰੇ ਉੱਪਰੇ ਇਹਨਾਂ ਨੇ ਲੋਹੇ, ਜਿਹੜਾ ਆਹ ਪੱਕਾ ਹੋ ਗਿਆ, ਇਹਦੇ ਸਹਾਰੇ ਅੱਗੇ ਤੋਰੀ ਜਾਣਾ।
ਹਾਂਜੀ।
ਜਿਵੇਂ ਅੱਗੇ ਉਹ ਨਹੀਂ ਤਾਂ ਹੁੰਦਾ, ਆਪਣਾ ਕਿਆ ਬੁਣਦੇ ਹੁੰਦੇ ਤੇ?
ਦਰੀਆਂ।
ਦਰੀਆਂ, ਦਰੀਆਂ, ਉੱਪਰ।
ਦਰੀਆਂ, ਹਾਂਜੀ, ਹਾਂ, ਉਹੀ ਚੀਜ਼ ਆ, ਉਹੀ ਚੀਜ਼ ਆ, ਉਹੀ ਚੀਜ਼ ਆ, ਹਾਂਜੀ, ਹਾਂਜੀ।
ਜਿਵੇਂ ਦਰੀਆਂ ਨਹੀਂ ਤੇ ਬੁਣਦੇ ਹੁੰਦੇ, ਹਾਂਜੀ, ਉਵੇਂ ਉੱਪਰੇ ਉੱਪਰ ਬਸ, ਥੱਲੇ ਤਾਂ ਜਾਣਾ ਹੀ ਨਹੀਂ। ਉਹ ਕੰਘਾ ਜਾਂ ਹੱਥੀ ਹੁੰਦੀ ਸੀ ਜਿਹੜੀ।
ਹਾਂਜੀ, ਹਾਂਜੀ, ਐਂ ਮਾਰੀ ਜਾਂਦੇ ਤੇ।
ਹਾਂ, ਹੱਥੀ।
ਪੰਜਾ ਕਹਿੰਦੇ ਉਹਨੂੰ।
ਦੇਖ ਲਓ ਹਨਾ, ਉਹੀ ਕੰਮ ਆ।
ਨਹੀਂ, ਨਹੀਂ, ਦਿਮਾਗ ਬਹੁਤ ਆ ਜੀ। ਹੁਣ ਉਹ ਪਰਲੇ ਪਾਸੇ 40-45 ਬੰਦੇ, ਉਹਨਾਂ ਨੇ ਇੱਧਰ ਨੂੰ ਆਈ ਜਾਣਾ, ਇਹ ਸਾਡੇ ਵਾਲੇ ਨੇ ਉੱਧਰ ਨੂੰ ਜਾਈ ਜਾਣਾ ਜੀ।
ਅੱਛਾ, ਜਦੇ ਮਿਲ ਜਾਣਾ।
ਨਾਲ ਮਿਲੇ ਜਾਣਾ।
ਉਹ ਕਿੱਥੇ ਚੜ੍ਹੇ ਨੇ।
ਹਾਂਜੀ, ਹਾਂਜੀ। ਕੰਮ ਵੀ ਭਾਈ ਸਾਡਾ ਬਹੁਤ ਰਿਸਕ ਵਾਲਾ ਹੈ, ਰਿਸਕ ਵਾਲਾ ਕੰਮ ਬਹੁਤ ਹੈ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਕਹਿੰਦਾ ਮਾਤੜ ਦਾ ਪੰਜਾਬੀ ਬੰਦਾ ਤਾਂ ਮਾੜਾ ਊਂ ਨਹੀਂ ਚੜ੍ਹ ਸਕਦਾ ਉੱਪਰ, ਜਿਹੜੇ ਹਿਸਾਬ ਨਾਲ ਇਹ ਉੱਧਰਲੇ ਚੜ੍ਹਦੇ ਆ ਜੀ।
ਹੈ ਤਾਂ ਹਾਂ ਸਾਲਾ ਹੈ। ਚਲੋ ਆਹ ਤਾਂ ਉਰੇ ਤਾਂ ਚੜ੍ਹ ਜੂਗਾ ਬੰਦਾ ਉੱਪਰ ਵੀ, ਪਰ ਊਂ ਆ ਵੀ ਪੱਕੇ ਪੁੱਕੇ ਤੇ ਹੀ ਆ ਸਾਲਾ।
ਹਾਂਜੀ, ਹਾਂਜੀ, ਹਾਂਜੀ।
ਦੇਖ ਲਓ, ਆਹ ਪਿੱਪਲ ਮਾਜਰੇ ਵੱਲ ਤੇ ਆਉਂਦਾ ਜੀ।
ਇੱਧਰੋਂ, ਹਾਂਜੀ, ਆਹ ਆਉਂਦਾ ਕੰਪਲੀਟ ਹੁੰਦਾ ਆਹ ਨਾਲੇ। ਉਹ ਰੋਲਰ ਗੱਡੀਆਂ ਸਾਡੀਆਂ ਖੜੀਆਂ ਸਾਡੇ ਮਹਿਕਮੇ ਦੀਆਂ।
ਕਿਹੜੀਆਂ ਜੀ?
ਉਹ ਦੇਖੋ।
ਅੱਛਾ, ਰੋਲਰ, ਹਾਂ।
ਹਾਂਜੀ, ਉਹ ਸਾਰਾ ਕੁਝ ਨਾਲ ਦੀ ਨਾਲ ਪੱਕੀ ਸੜਕ ਬਣ
ਇਹ ਜੇ ਹੁਣ ਜਾਣਾ ਹੋਵੇ ਪਿੱਪਲ ਮਾਜਰੇ?
ਇਹ ਰਸਤੇ ਨੂੰ ਤੁਸੀਂ ਜਾਇਓ, ਜਦ ਬਾਰਿਸ਼ ਹੋ ਜਾਂਦੀ ਰਸਤਾ ਗੜਬੜ ਆ, ਕਿਉਂ?
ਨਹੀਂ, ਨਹੀਂ, ਉਹ ਚੱਲ ਪਿਆ।
ਨਾ, ਊਂ ਚੱਲਦਾ ਜੀ ਦੂਏ ਲੋਟ।
ਅੱਛਾ, ਜਾਣੀ ਕਿ ਗੱਡੀਆਂ ਚਲੇ ਜਾਂਦੀਆਂ ਬੜੀਆਂ।
ਇਹ ਗੱਡੀਆਂ ਤਾਂ ਸਾਰੀਆਂ ਹੁਣ ਪਾਵਰ ਵਾਲੀਆਂ।
ਹਾਂ, ਹਾਂ।
ਇਹ ਤਾਂ ਹੁਣ ਰਾਤ ਨੂੰ ਚੱਲਣਾ, ਡਿੱਪਰ।
ਹੁਣ ਕਈ ਨਾ ਉੱਥੇ ਤੇ ਬਨੂੜ ਤੇ ਵੀ ਆਈ ਜਾਂਦੇ ਆ, ਜਿਵੇਂ ਆ ਉਰੇ ਆਪਣਾ ਮੋਰਿੰਡੇ ਤੱਕ ਘੜੂਏ ਉਤਰ ਜਾਂਦੇ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਗੱਲ, ਇਹ ਜਾਣੀ ਕਿ ਪਿੱਪਲ ਮਾਜਰੇ ਉਤਰ ਨਹੀਂ ਹੁੰਦਾ ਹੁਣ?
ਨਹੀਂ, ਹਜੇ ਨਹੀਂ ਜੀ, ਹਜੇ ਨਹੀਂ।
ਯਾਨੀ ਨਾਲ ਦੀ ਨਾਲ ਕੰਪਲੀਟ ਹੋ ਰਿਹਾ ਜੀ ਸਾਰਾ।
ਇਹ ਉਹੀ ਜਾਣੀ ਕਿ ਬਾਲ ਸੰਢਾ ਝੱਲੀਆਂ ਅੱਗੇ, ਹਨਾ?
ਹਾਂਜੀ ਹਾਂਜੀ। ਫਿਰ ਵੀਰੇ, ਉੱਥੇ ਤਾਂ ਨਹੀਂ ਜਾਣਾ? ਰੋਕੀ, ਰੋਕੀ ਲੈ ਆ, ਮੇਰੇ ਨਾਲ ਚੱਲੂਗਾ।
ਦੇਖ ਲਓ, ਆ ਉੱਧਰ ਤੇ ਆ ਰਿਹਾ।
ਰੋਕਾਂ।
ਭੈਣ ਚੋ ਸਰੀਆ ਵੀ ਭੈਣ ਚੋ ਦਾ ਬਾਹਾਂ ਜਿੱਡਾ,
ਆਹ ਤਾਂ ਜੀ ਮੈਂ ਕਹਿੰਦਾ 25 mm ਭੈਣ ਚੋ ਗੱਲੇ ਨਹੀਂ ਜੀ,
ਕਿੱਡਾ ਮੋਟਾ ਸਰੀਆ।
ਮਾੜਾ ਸਰੀਆ ਵੀ ਨਹੀਂ ਪੈਣਾ ਇੱਥੇ। ਉਹ ਦੇਖ ਲਓ ਵਿੱਚ ਉਹ ਸਰੀਆ ਥੋੜਾ ਖਰਾਬ ਹੈ, ਉੱਕਣਾ ਹੀ ਪਿਆ ਭੈਣ ਚੋਦ ਦਾ ਬਿੰਗਾ ਟੇਢਾ।
ਕਿਹੜਾ ਉਹ ਛੱਡਤਾ ਉਹ?
ਉਹ ਪਰਲੇ ਪਾਸੇ ਛੇੜਨਾ ਨਹੀਂ ਇਹਨਾਂ, ਲਾਉਣਾ ਹੀ ਨਹੀਂ ਜੀ। ਆਹ ਨਹੀਂ ਜੀ, ਉਹ ਪਾਈਪਾਂ ਕਹਿੰਦੇ ਪਿਆ ਪਰਲੇ ਪਾਸੇ।
ਅੱਛਾ ਜੀ, ਉੱਧਰ
ਨਾ ਜੀ ਨਾ, ਮਾੜਾ ਸਰੀਆ ਤਾਂ ਪਾਉਣਾ ਹੀ ਨਹੀਂ ਕਹਿੰਦੇ। ਸਾਰਾ ਕੰਮ ਇੱਕ ਨੰਬਰ ਹੀ ਹੋ ਰਿਹਾ ਜੀ।
ਬਹੁਤ ਸਾਲਾ ਕਿੱਡਾ ਸਰੀਆ ਹੈ।
ਹਾਂਜੀ,
ਇਹ ਗੱਡੀਆਂ ਵੀ ਦੇਖ ਲੈ ਕਿੱਡੀਆਂ ਮੋਟੀਆਂ ਜਾਣੀਆਂ।
25 mm ਆ ਜੀ ਇਹ।
ਨਾਲੇ ਕਹਿੰਦੇ ਤੇ ਵੀ ਦੂਈਆਂ ਗੱਡੀਆਂ ਵੀ ਜਾਣਗੀਆਂ, ਆਰਮੀ ਦੀਆਂ ਵੀ ਹੈ।
ਇਹ ਜਿੱਕਣਾ ਨਾ ਜੀ ਕਈ ਗੱਲਾਂ, ਜਿਵੇਂ ਕੋਈ ਲੜਾਈ ਲੱਗ ਗਈ ਜਾਂ ਕੁਝ ਕੋਈ ਇਹੋ ਜਿਹਾ ਕੋਈ ਹੋ ਗਿਆ ਕੰਮ, ਤਾਂ ਇਹ ਰੋਡ ਪਰ ਨੂੰ ਕੋਈ ਆਊਗਾ ਨਹੀਂ ਕਹਿੰਦੇ ਫਿਰ, ਤੇ ਫਿਰ ਉਹਨਾਂ ਦੇ ਹੀ ਜਾਣਾ।
ਹਾਂ, ਅੱਛਾ ਅੱਛਾ
ਫਿਰ ਜਿੰਨੀ ਸਪੀਡ ਨਾਲ ਮਰਜ਼ੀ ਜਾਣ, ਕੋਈ ਉਹਨਾਂ ਨੂੰ ਦਿੱਕਤ ਨਹੀਂ ਪਊਗੀ।
ਅੱਛਾ।
ਐਂ ਸੁਣਦੇ ਆ ਜੀ, ਬਾਕੀ ਮਹਾਰਾਜ ਨੂੰ ਪਤਾ ਕੱਲ੍ਹ ਕਿਹਨੇ ਦੇਖੀ ਆ।
ਹਾਂ, ਉਹ ਤਾਂ ਇਹੀ ਆ। ਬਾਕੀ ਕੋਈ ਕਹਿੰਦਾ ਵਪਾਰ ਕਰਨਾ ਉਹਨਾਂ ਨੇ ਅੰਬਾਨੀ ਅਡਾਨੀ ਨੇ, ਇਹ ਵੀ ਨਹੀਂ ਪਤਾ।
ਸਰ ਜੀ ਪਤਾ ਕਿਆ, ਦੇਖੋ ਆਉਣ ਵਾਲੀ ਪੀੜ੍ਹੀ ਨੂੰ ਮਹਾਰਾਜ ਤੰਦਰੁਸਤੀ ਰੱਖੇ, ਉਹ ਦੇਖ ਲੈਣ ਤਾਂ ਕੀ ਕਹਿਣਾ ਮਾਤੜਾਂ ਦਾ ਤਾਂ ਹੁਣ ਤੁਹਾਨੂੰ ਪਤਾ ਵੀ
ਉਹ ਤਾਂ ਹੈ ਹੀ ਆ ਵੀਰੇ।
ਹੁਣ ਮੀਟਰ ਉੱਪਰ ਘੁੰਮਿਆ ਹੀ ਹੋਇਆ। ਹਾਂ, 55 ਨੂੰ ਢੋਕੇ, ਬਾਕੀ ਮਹਾਰਾਜ ਦੀ ਮੌਜ ਆ।
ਨਾ ਨਾ ਠੀਕ ਆ। ਚਲੋ ਐਂ ਆ ਵੀ ਜਾਣੀ ਕਿ ਉਰੇ ਕੰਮ ਪੰਜਾਬੀ ਘੱਟੇ ਲੱਗਦੇ ਮੈਨੂੰ।
ਪੰਜਾਬੀ ਇੱਥੇ ਪੰਜਾਬੀ ਤਾਂ ਕਰਨ ਦਾ ਲੈ ਕੇ ਨਹੀਂ ਹੁਣ ਅਸੀਂ ਆ ਸਿਕਿਉਰਿਟੀ ਗਾਰਡ ਜਾਂ ਮੰਨ ਲਓ ਰਾਤ ਦੀ ਡਿਊਟੀ ਆ ਸਾਡੀ, ਰਾਤ ਨੂੰ ਸਾਡੇ ਦੋ ਬੰਦੇ, ਦਿਨ ਨੂੰ ਇੱਕ ਦੀ ਆ ਜੀ।
ਹਾਂਜੀ।
ਤੇ ਹੁਣ
ਨਹੀਂ ਉਰੇ ਜਾਣੀ ਕਿ ਵੀ
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ। ਸ਼ੁਕਰ ਆ ਮਹਾਰਾਜ ਦੀ ਕਿਰਪਾ ਹੀ ਬਹੁਤ ਜੀ, ਪਾਤਸ਼ਾਹ ਦਾ। ਹੋਰ ਸੁਣਾਓ?
ਦੇਖ ਲਓ ਸਾਰੀ ਲੇਬਰ ਬਾਹਰ ਦੀ ਆ।
ਕੋਈ ਨਾ ਕੋਈ ਨਾ, ਖਾਣਾ ਬਣਾਓ।